ਹਾਂਜੀ ਦੋਸਤੋ, ਅੱਜ ਫੇਰ ਖੜੇ ਆ ਬਾਈ ਸੇਲਪੁਰਾ ਪਿੰਡ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਿੱਲੇ ਦੇ ਘਰੋਂ ਆਪਾਂ ਮਿੱਤਰੋ ਦੋ ਨਗ ਦਿਖਾ ਰਹੇ ਆ, ਇੱਕ ਤਾਜੀ ਸੂਈ ਆ ਜੀ ਤੇ ਇੱਕ ਸੂਣ ਵਾਲੀ ਝੋਟੀ ਆ। ਦੋਨੇ ਨਗ ਮਿੱਤਰੋ ਰੇਟ ਦੇ ਹਿਸਾਬ ਨਾਲ ਬਹੁਤ ਵਧੀਆ ਨੇ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਦੋਨਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਬੇਫਿਕਰ ਹੋ ਕੇ ਤੁਸੀਂ ਲਿਜਾ ਸਕਦੇ ਹੋ। ਹਾਂਜੀ ਬਾਈ ਬਿੱਲੇ, ਕੀ ਹਾਲ ਚਾਲ ਆ? ਪਹਿਲਾਂ ਤਾਂ ਠੀਕ ਹੈ ਸਿਹਤਾਂ?
ਬਹੁਤ ਵਧੀਆ ਬਾਈ। ਹਾਂ ਹਾਂ ਵਧੀਆ ਬਾਈ।
ਅੱਜ ਆਪਣੇ ਕੋਲੇ ਦੋ ਨਗ ਹੈ, ਇੱਕ ਤਾਂ ਚੰਗੇ ਵਜਨ ਵਾਲੀ ਝੋਟੀ, ਸੂਆ ਦੂਜਾ ਦੂਜਾ ਸੂਆ ਮਿੱਤਰੋ, ਬਹੁਤ ਜ਼ਿਆਦਾ ਪਲੀ ਵੀ ਆ, ਬਹੁਤ ਜ਼ਿਆਦਾ ਮਿੱਤਰੋ ਚੰਗੀ ਝੋਟੀ ਕਹਿ ਸਕਦੇ ਆ, ਕਿਉਂਕਿ ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ ਹੈ।
ਹਾਂ ਬਾਈ। ਹਾਂ ਬਾਈ। ਦੂਜਾ ਸੂਆ ਬਾਈ।
ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਮੂਹਰੇ ਵੀ ਮਿੱਤਰੋ ਧੁੰਨੀ ਤਾਂ ਹੀ ਲੱਗ ਰਿਹਾ ਤੇ ਮਗਰ ਵੀ ਸੂਤ ਤਾਂ ਹੀ ਲੱਗ ਰਿਹਾ, ਕਿਉਂਕਿ ਹਜੇ ਕੱਚੀ ਆ ਕਾਫੀ ਜਿਹੜੇ ਦਿਨਾਂ ਦੀ ਘੱਟੋ ਘੱਟ ਮੇਰਾ ਅੰਦਾਜ਼ਾ ਵੀ ਹਫ਼ਤਾ ਦਸ ਦਿਨ ਬਾਕੀ ਨੇ।
ਹਫਤਾ ਹਫਤਾ
ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਫੇਸ ਕੁਆਲਿਟੀ ਵੀ ਮਿੱਤਰੋ ਬਹੁਤ ਚੰਗੀ ਤੇ ਚੰਗਾ ਮਿੱਤਰੋ ਫਿਰ ਆਪਾਂ ਕਹਿੰਦੇ ਵੀ ਚੰਗਾ ਸੋਹਣਾ ਥਣ ਹੈ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂ ਬਾਈ, ਇਹਦਾ ਸੂਆ ਦੂਜਾ ਤੇ ਦਿਨ ਲੈ ਜੂ ਅੱਠ ਦਸ,
ਦੂਜਾ ਸੂਆ ਬਾਈ ਇਹ। ਬਾਈ ਹਫਤਾ ਤਾਂ ਲੈ ਜੂ ਯਾਰ ਬਾਈ।
ਹਫ਼ਤਾ ਲੈਂਦੀ ਆ।
ਹਾਂ, ਹਫਤਾ ਤਾਂ ਮੌਜ ਨਾਲ ਲੈ ਜੂ।
ਠੀਕ ਹੈ,
ਆ ਵਾਲ ਵਗੈਰਾ ਹਜੇ ਇਹਨੇ ਕੱਢਣੇ ਆ।
ਠੀਕ ਹੈ, ਓਕੇ ਓਕੇ,
ਹਾਂ, ਪਹਿਲੇ ਸੂਏ ਐ ਮੰਨ ਲਾ ਤੁਰਿਆ ਨਹੀਂ ਜਾਂਦਾ, ਇੰਨਾ ਲੇਵਾ ਬਣਾਇਆ ਸੀਗਾ ਤੇ ਐਤਕੀ ਵੀ ਉਵੇਂ ਲੇਵਾ ਕੱਢਣਾ ਇਹਨੇ।
ਠੀਕ ਹੈ। ਹਾਂ, ਜਿਹੜੇ ਹਿਸਾਬ ਨਾਲ ਮਤਲਬ ਤਿਆਰ ਹੁੰਦੀ ਹੈ ਹਨਾ।
ਤਿਆਰ ਹੁੰਦੀ ਆ ਬਾਈ।
ਠੀਕ ਹੈ, ਮੁੱਲ ਕੀ ਕਰਤਾ ਜੀ ਇਹਦਾ ਫਿਰ?
ਮੁੱਲ ਬਾਈ ਆਪਾਂ ਸਵਾ ਲੱਖ ਰੁਪਏ ਕਰਦੇ ਆਂ।
ਸਵਾ ਮਾਨਤਾਨ ਹੋ ਜੂ।
ਮਾਨਤਾਨ ਬਾ ਵੀਡੀਓ ਦੇਖ ਕੇ ਉਹਦਾ ਜ਼ਰੂਰ ਕਰਾਂਗੇ।
ਬਾਈ ਦੀ ਦੇ ਦਾਂਗੇ।
ਬਾਈ ਦੀ ਝੋਟੀ ਦੇ ਦਾਂਗੇ ਆਪਾਂ।
ਓਕੇ, ਮੰਨ ਲਾ ਵੀ ਇੱਕ ਪੱਚੀ ਮੁੱਲ ਹੈ, ਇੱਕ ਬਾਈ ਦੀ ਦੇ ਦਿਆਂਗੇ।
ਹਾਂ, ਦੇ ਦਾਂਗੇ ਆਪਾਂ ਬਾਈ।
ਠੀਕ ਹੈ, ਤੇ ਤੋਰੋ ਜੀ ਇਹਨੂੰ ਇੱਕ ਵਾਰੀ ਤੋਰ ਕੇ ਦਿਖਾ ਦਿਓ। ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿੰਦੇ ਆ ਵੀ ਦੋਨੇ ਨਗਾਂ ਦੇ ਵਿੱਚੋਂ ਮਿੱਤਰੋ ਨਗ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਵਜਨ ਬਹੁਤ ਜ਼ਿਆਦਾ ਚੰਗੀ ਸਮੀ ਵੀ ਹੈ, ਚੰਗੀ ਪਲੀ ਵੀ ਹੈ। ਇੰਨਾ ਮਿੱਤਰੋ ਵਜਨ ਬਣਾਉਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਤੇ ਗੱਟਿਆਂ ਦੇ ਗੱਟੇ ਖਾ ਕੇ ਮਿੱਤਰੋ ਇੰਨਾ ਵਜਨ ਬਣਦਾ।
ਝੋਟੀ ਪਲੀ ਵੀ ਆ ਬਾਈ। ਹੂੰ
ਸੋ ਤੁਰਦੀ ਦਾ ਮਿੱਤਰੋ ਲੇਵਾ ਦੇਖ ਸਕਦੇ ਹੋ, ਬਹੁਤ ਸੋਹਣਾ। ਹੌਲੀ ਹੌਲੀ ਆ ਢਿੱਡ ਜਾਣਾ, ਆਹ ਗਲਤ ਆ ਤੁਹਾਡਾ ਹਨਾ, ਆਹ ਗਲਤ ਆ।
ਉਹ ਕਰ ਲਈਆਂ
ਮੋੜ ਲਿਆ ਜੀ,
ਲਵਾਈ ਕਰਨ ਬਣਾ ਲਓ ਬਾਈ।
ਹੈਂ ਹਾਂ ਬਣਾਉਣੇ ਦਿਖਾਉਣੇ ਆਪਾਂ ਲੇਵਾ ਫੇਰ ਤੁਰਦੀ ਦਾ। ਫੇਸ ਕੁਆਲਿਟੀ ਮਿੱਤਰੋ ਬਹੁਤ ਵਧੀਆ ਤੇ ਬਹੁਤ ਸੋਹਣੀ, ਫੇਰ ਆਪਾਂ ਕਹਿੰਦੇ ਵੀ ਤਿਆਰ ਹੋਈ ਆ। ਤੇ ਗਾਵਾਂ ਦੀਆਂ, ਹਾਂ ਗਾਵਾਂ ਦੀਆਂ ਵੀਡੀਓ ਮਿੱਤਰੋ ਕਾਫੀ ਆ ਰਹੀਆਂ ਸੀ ਤੇ ਮੱਝਾਂ ਦੀ ਵੀਡੀਓ ਫੇਰ ਕਹਿੰਦੇ ਵੀ ਘੱਟ ਆ ਰਹੀ ਸੀ, ਤੇ ਹੁਣ ਅੱਜ ਦੋ ਨਗ ਲੈ ਕੇ ਆ, ਜਿਹਦੇ ਵਿੱਚ ਫੇਰ ਕਹਿੰਦੇ ਵੀ ਇੱਕ ਸੂਣ ਵਾਲੀ ਹੈ ਤੇ ਇੱਕ ਸੂਈ ਵੀ ਹੈ।
ਬਾਕੀ ਦੁੱਧ ਵਾਲੀ ਝੋਟੀ ਆ ਬਾਈ ਯਾਰ
ਬੰਦ ਜੀ ਇਹਨੂੰ। ਤੇ ਅੱਗੇ ਜੀ ਤੀਜੇ ਸੂਏ ਮਿੱਤਰੋ ਸੂ ਤਾਜੀ ਸੂਈ, ਕੱਚਾ ਨਾੜੂਆ ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੱਚਾ। ਕਿੰਨੇ ਦਿਨ ਹੋ ਗਏ ਬਾਈ ਸੂਈ ਨੇ ਇਹਨੂੰ?
ਇਹ ਬਾਈ। ਪਰਸੋਂ ਹੀ ਸੂਈ ਆ ਮੰਨ ਲਾ, ਅੱਜ ਦੂਜਾ ਦਿਨ ਆ ਮੰਨ ਲਾ, ਪਰਸੋਂ ਰਾਤ ਨੂੰ ਸੂਈ ਆ ਇਹ,
ਦੂਜਾ ਦਿਨ।
ਠੀਕ ਹੈ, ਪਰਸੋਂ ਸੂਈ ਹੈ।
ਚਾਰ ਕੁ ਵਜੇ ਸੂਈ ਆ ਰਾਤ ਨੂੰ ਬਾਈ।
ਤੇ ਕਿੰਨਾ ਕੁ ਬੋਲਾ ਤਿਆਰ ਹੋਊ?
ਬੌਲਾ ਇਹ ਥੱਲੇ ਇਸ ਟਾਈਮ ਨੌ ਦਸ ਲੀਟਰ ਤਿਆਰ ਆ ਬਾਈ।
ਓਕੇ, ਸੋ ਸਿੰਗ ਜ਼ਰੂਰ ਮਿੱਤਰੋ ਖੁੱਲ੍ਹਾ ਤੇ ਥਣਲੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਸਾਫ਼।
ਹਾਂ ਹਾਂ, ਲੈ ਵੀ ਦੀ ਫੁੱਲ ਸਾਫ ਆ ਬਾਈ। ਪਸਮਾ ਪਸਮੂ
ਹੋਰ
ਹਾਂਜੀ, ਇੱਕ ਵਾਰੀ ਇਹਨੂੰ ਵੀ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਤਸੱਲੀ ਖੁਦ ਕਰਨੀ ਆ। ਮਗਰ ਕੱਟਾ ਕੱਟੀ, ਮਗਰ ਕੱਟਾ ਜੀ, ਤਿੰਨ ਚਾਰ ਦਿਨ ਤਿੰਨ ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਆ।
ਕੱਟਾ ਬਾਈ ਮੈਂ
ਤੋਰੋ ਜੀ। ਚਲੋ ਕੋਈ ਨਹੀਂ, ਮੋੜ। ਕੱਦ ਮਿੱਤਰੋ ਦਰਮਿਆਨਾ ਤੇ ਵਜਨ ਵੀ ਚੰਗਾ ਤੇ ਸਿੰਗ ਜ਼ਰੂਰ ਖੁੱਲੇ ਆ ਤੇ ਤਾਜੀ ਸੂਈ ਆ ਮਿੱਤਰੋ, ਗਿਆਰਾਂ ਬਾਰਾਂ ਕਿਲੋ ਦੁੱਧ ਕੱਢ ਸਕਦੀ ਹੈ। ਜਿਹੜੇ ਹਿਸਾਬ ਨਾਲ ਵੀ ਤਾਜੀ ਦਾ ਸੱਜਰ ਦਾ ਮਿੱਤਰੋ ਦਸ ਨੌ ਦਸ ਲੀਟਰ ਮਿੱਤਰੋ ਬੋਲਾ ਜਿਹੜਾ ਤਿਆਰ ਹੈ। ਠੰਡੀ ਸੀਲ ਫੁੱਲ ਹੈ,
ਠੰਡੀ ਸੀਲ ਫੁੱਲ ਆ ਬਾਈ, ਪੋਲੀ ਧਾਰ ਆ, ਜਮਾ ਮੋਟੀ ਧਾਰ ਆ।
ਓਕੇ।
ਅਗਲਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਵੇ।
ਮੁੱਲ ਕੀ ਮੁੱਲ ਮੁੱਲ ਕੀ ਕਰਤਾ ਜੀ?
ਮੁੱਲ ਬਾਈ ਯਾਰ ਅਠਾਨਵੇਂ ਹਜ਼ਾਰ ਰੁਪਈਆ, ਮਾਨਤਾਨ ਕਰਾਂਗੇ ਬਾਈ।
ਮਾਨਤਾਨ। ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ।
ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ।
ਹਾਂ ਬਾਈ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਦੋਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰੋ ਸੰਪਰਕ।